ਅੱਜ ਮੈਂ ਤੁਹਾਡੇ ਲਈ ਇੱਕ ਇਹੋ ਜਿਹਾ ਖਾਸ ਨੁਸਖਾ ਲੈ ਕੇ ਆਇਆ, ਜਿਹੜਾ ਕਿ ਇੱਕ ਮਹਾਨ ਸੰਤਾਂ ਨੇ ਸਾਡੀ ਝੋਲੀ ਪਾਇਆ ਵਾ, ਜਿਨ੍ਹਾਂ ਮਗਰ ਕਿ ਕਈ ਲੋਕੀ ਲੱਗੇ ਆ। ਉਹਨਾਂ ਨੇ ਅਖੀਰ ਹਾਰ ਕੇ ਇਹ ਨੁਸਖਾ ਖੋਲ੍ਹਿਆ ਤੇ ਉਹਨਾਂ ਨੂੰ ਦੱਸਿਆ ਕਿ ਕਿਸ ਤਰ੍ਹਾਂ ਇਹ ਨੁਸਖਾ ਇਸਤੇਮਾਲ ਕਰਕੇ ਤੁਸੀਂ ਇੱਕ ਮਹਾਨ ਤਾਕਤ ਪੈਦਾ ਕਰ ਸਕਦੇ ਹੋ। ਤੁਹਾਡੀ ਸਾਰੀ ਮਰਦਾਨਾ ਕਮਜ਼ੋਰੀ ਦੂਰ ਹੋਏਗੀ, ਤੁਹਾਡਾ ਢਿੱਲਾਪਨ ਦੂਰ ਹੋਏਗਾ, ਤੁਹਾਡੀ ਟਾਈਮਿੰਗ ਵਿੱਚ ਫਰਕ ਪਏਗਾ। ਉਹਨਾਂ ਨੇ ਇਹ ਨੁਸਖਾ ਪਹਿਲਾਂ ਉਹ ਸੱਤ ਪੁੜੀਆਂ ਆਪ ਦਿੰਦੇ ਹੁੰਦੇ ਸੀ ਤੇ ਪਤਾ ਨਹੀਂ ਸੀ ਕਿਸੇ ਨੂੰ ਵੀ ਕੀ ਇਹਦੇ ਵਿੱਚ ਪਾਇਆ, ਕੀ ਨਹੀਂ ਪਾਇਆ। ਅਖੀਰ ਆ ਕੇ ਫਿਰ ਉਹਨਾਂ ਨੇ ਇਹ ਨੁਸਖਾ ਖੋਲ੍ਹ ਕੇ ਦੱਸਿਆ ਤੇ ਅੱਜ ਮੈਂ ਤੁਹਾਨੂੰ ਉਹ ਨੁਸਖਾ ਦੱਸਣ ਜਾ ਰਿਹਾ, ਜਿਹੜਾ ਕਿ ਇੱਕ ਰਮਤੇ ਸੰਤਾਂ ਨੇ ਝੋਲੀ ਪਾਇਆ ਵਾ। ਅੱਜ ਦਾ ਨੁਸਖਾ ਮੇਰਾ ਇਸ ਤਰੀਕੇ ਦੇ ਨਾਲ ਆ। ਪਹਿਲਾਂ ਅਸੀਂ ਲੈਣਾ ਬਦਾਮਾਂ ਦੀਆਂ ਗਿਰੀਆਂ ਪੰਜ, ਪੰਜ ਛੁਹਾਰੇ ਤੇ 1 ਗ੍ਰਾਮ ਕੇਸਰ। ਇਹਨਾਂ ਸਾਰਿਆਂ ਨੂੰ ਖਰਲ ਕਰਕੇ ਪਾਨ ਦੇ ਪੱਤਿਆਂ ਦੇ ਵਿੱਚ ਇਹਨਾਂ ਨੂੰ ਚੰਗੀ ਤਰ੍ਹਾਂ ਖਰਲ ਕਰਨਾ। ਖਰਲ ਕਰਕੇ ਤੇ ਇਹਦੀਆਂ ਮੋਠ ਬਰਾਬਰ ਗੋਲੀਆਂ ਬਣਾਉਣੀਆਂ। ਮੋਠ ਬਰਾਬਰ ਗੋਲੀਆਂ ਬਣਾ ਕੇ ਰੋਜ਼ ਦੀ ਇੱਕ ਗੋਲੀ ਰਬੜੀ ਦੇ ਨਾਲ ਖਾਣੀ ਆ ਤੇ ਤੁਹਾਡੇ ਅੰਦਰ ਇੱਕ ਇਹੋ ਜਿਹੀ ਤਾਕਤ ਪੈਦਾ ਹੋ ਜਾਏਗੀ, ਜਿਹੜੀ ਕਿ ਤੁਹਾਡੇ ਚਿਹਰੇ ਤੇ ਲਾਲੀ ਵੀ ਲੈ ਆਏਗੀ ਤੇ ਤੁਹਾਡੇ ਚਿਹਰੇ ਤੇ ਮੁਸਕਾਨ ਲੈ ਆਏਗੀ, ਤੁਹਾਡੀ ਸਾਰੀ ਕਮਜ਼ੋਰੀ ਦੂਰ ਕਰੇਗੀ।